ਜਿਹੜਾ ਨਾਮ ਹੰਤਾ ਜੇ ਵੱਡੇ ਘਮਨ ਕਲਾ ਰਹਿੰਦੇ ਜੇ ਗੱਲ ਹੋਈ ਜੀ ਗੱਲ ਕੋਈ ਨਹੀਂ ਇਹ ਮਨ ਲੁੱਟ ਮਾਰ ਕਰਦੇ ਕੋਚਾਬੀਆ ਮੰਗਦੇ ਸੀ ਮੈਂ ਚਾਬੇਂ ਦਿੱਤੀਆਂ ਇਹ ਮਨ ਕੁੱਟਣ ਲੱਗ ਰੇ ਇੱਕ ਚੇਲ ਦਾ ਇੱਕ ਮੁੰਡਾ ਸੀ ਮੇਰੇ ਕੋਲ ਰਿੰਦਾ ਉਹਦਾ ਨਾਮ ਮੁੰਨਾ ਜੇ ਤੇ ਇੱਕ ਦਿਨ ਉਹ ਰੋਜਵਾ ਜਿਹੜਾ ਬਾਬਾ ਦਾ ਨਾਮ ਰੋਜਵਾ ਮੁੰਡੇ ਦਾ ਨਾਮ ਮੁੰਨਾ ਵਾ ਮੇਰੇ ਬਹੁਤ ਮਾਰਿਆ ਮਿਲ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰੇ ਆ ਵੀ जख्म ਹੋਏ ਜੇ ਆ ਜਖਮ ਹੋਏ ਇਹ ਮਨ ਗਲਤ ਲੱਗਾ ਮੇਰੇ ਵਾਲ ਪੁੱਟੇ ਗਏ ਬਹੁਤ ਮਾਰਿਆ ਇੱਕ ਚ ਲੱਤਾਂ ਮਾਰੀਆਂ ਵਾ ਮੈਨ ਹੋਸ਼ ਆਈ ਮੇਰਾ ਸਮਾਨ ਵੀ ਲਾ ਕੇ ਕੱਢ ਕੇ ਮੇਰੇ ਕੋਲ ਦਾਕ ਤੋਲੇ ਸੋਨਾ ਸੀ 4 ਲੱਖ ਰੁਪਇਆ ਮੇਰੇ ਲੈ ਕੇ ਕੱਢ ਕੇ ਵਿੱਚੋਂ ਇਹਨਾਂ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਜਿਲਾਕੇ ਲੋਕੇ ਦਾ ਜੇ ਮੇ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ ਠੀਕ ਜੇ ਇਸੇ ਮਾਰਿਆ ਮੈਨ ਮਾਰਨ ਕੁੱਟਣ ਦੇ ਜਸੀ ਵੀਡੀਓ ਹੈ ਗਈ ਵੀਡੀਓ ਵੀ ਹੈ ਗਈ ਸਾਡੇ ਕੋਲ ਉਹ ਵੀ ਅਸਰਾਂ ਨਿਖਾਵਾਂਗੇ ਅਸੀਂ ਵੀਡੀਓ ਵੀ ਹੈ ਗਈ ਹਾਂ ਇਹ ਪਹਿਲਾਂ ਮੈਨੂੰ ਗੋਲੀਆਂ ਦਿੰਦੇ ਰਹੇ ਨਸੇ ਦੀਆਂ ਹਾਂ ਜੀ ਇਹ ਦੂਜਾ ਫੇਰ ਮੈਨੂੰ ਮਾਇਆਂ ਨੇ ਕਹਿ ਕੋ ਕੱਪੜੇ ਮੇਰੇ ਜੀਂਗਾ ਨੇ ਕਹਿ ਕੋ ਕਿ ਮਾਫੀ ਨਾ ਮਤ ਵਾਤਬ ਚਲ ਮਾਫ ਕਰ ਤੇ ਸਾਡੇ ਕਹਿੰਦੇ ਇੱਕ ਵਾਰ ਲਾ ਚਲ ਮਾਫ ਕਰ ਲਿਆ ਇਹ ਮੈਨੂੰ ਗੋਲੀਆਂ ਦਿੰਦੇ ਚਿੰਤਕ ਚਾਚਰ ਪੰਜ-ਪੰਜ ਗੋਲੀਆਂ ਨਸਰੀਆਂ ਪਾ ਕੇ ਦਿੰਦੇ ਸੀ ਮੈਨੂੰ ਪਹਿਲਾਂ ਉਹ ਉਹ ਘਰ ਕੋਈ ਇੱਕ ਮੈਂ ਆਸਾਂ ਤੇ ਦੋਨੇ ਜਣੇ ਐ ਸੀ ਇੱਕ ਚ ਇਹ ਅੱਲਾ ਮੇਰੇ ਇੱਕ ਮੁੰਡਾ ਵੀ ਖੋਰ ਅੰਨਾ ਜੇ ਮੁੰਡਾ ਹੋ ਰਹਿਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨੇ ਲੱਗੇ ਥੱਲੇ ਆ ਫਿਰ ਉਹਨੇ ਆ ਕੇ ਮੈਨੂੰ ਸਡਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸਡਵਾਇਆ ਮੈਨੂੰ ਇਹ ਇਕੱਲੇ ਦੋਨੇ ਜਣੇ ਨਹੀਂ ਮੈਂ ਸੱਟਦੇ ਹੈਗੇ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਸੁ ਮੇਰੇ ਜਿਆਦਾ ਸਬ ਤੋਂ ਵੀ ਇਹ ਦਖਲਅਨਾ ਕਰ ਰਹੀਆਂ ਠੀਕ ਹੈ ਜੀ ਕੰਪਲੇਟ ਵੀ ਕਰਾਈ ਆ ਸਾਰਾ ਹੀ ਹੋਇਆ ਆਪਣੇ ਮੈਡੀਕਲ ਹੋਇਆ ਸਾਰਾ ਕੋਈ ਇਨਸਾਫ ਮੰਗਦੇ ਆ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਂ ਜਦੋਂ ਮੈਨੂੰ ਮਾਰਿਆ ਕੁੱਟਿਆ ਫਿਰ ਇਹਨਾਂ ਕਮਰੇ ਬੰਦ ਕਰਕੇ ਫਿਰ ਨਾਲ ਸਮਾਨ ਕੱਢਿਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਜਿੱਥੇ ਗਏ ਕਿੰਨੇ ਮਿੰਟ ਮੇਰੇ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨੂੰ ਮਾਰ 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 ਮਰ ਕੇ ਸੁੱਟ ਗਏ ਸੀ ਮੈਨੂੰ ਇਹ ਤਾਂ ਮੈਨੂੰ ਬਾਅਦ ਠੇਕੇ ਵਾਲਾ ਸੱਜ ਉਹ ਆਇਆ ਉਹਨੇ ਫਿਰ ਮੈਨੂੰ ਚੁੱਕਿਆ ਉਹਨੇ ਮੈਨੂੰ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾਹ ਵੀ ਹੈਗੇ ਦਾ ਸਾਰੇ ਹੈਗੇ ਮੇਰੇ ਕੋਲ ਗਵਾਹ ਬੈਠੇ ਦਾ ਸਾਰੇ ਜਣੇ ਹਾਂਜੀ ਬਸ ਮੇਰੀ ਇਹ ਦਰਖਾਸਤ ਆ ਮੈਨੂੰ ਇਨਸਾਫ ਚਾਹੀਦਾ ਸਰਕਾਰ ਤੋਂ ਮੈਂ ਮੰਗਲੀ ਬਾਬਾ ਸਾਨਫ ਲੱਬੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾ ਹੀ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ ਹਾਂਜੀ ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਕਿ ਇਹਨਾਂ ਦੀ ਬਹੁਤ ਮਾੜੀ ਹਾਲਤ ਸੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਨੂੰ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨਾਂ ਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੇਖ ਕੇ ਦੀ ਜ਼ਿਆਦਾਦਤ ਦੇਖ ਕੇ ਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੂੰ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਰਸ਼ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਕੈਮਰੇ ਦੀਆਂ ਉਹਨਾਂ ਨੂੰ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਉਨ੍ਹਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰਹੀ ਪੈਨਪਰਾਵਾਂ ਨੂੰ ਜੈਮ ਸੀ ਦੀ ਮੇਰਾ ਨਾਮ ਦੀਪਕ ਲੋਪਾ ਹੈ ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਿਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੇ ਵਿੱਚੋਂ ਹੀ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਰ ਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਸੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਚਨ ਐਕਸ਼ਨ ਕਮੇਟੀ ਵੱਲੋਂ ਜੋ ਵੀ ਸਾਡੇ ਵੱਲੋਂ ਹੋਏਗੇ ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ ਦੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈਗਾ ਚੱਲ ਗਿਆ ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹਦੇ ਪ੍ਰਿਆਜਿੰਦੇ ਹਨ ਇਹ ਬਾਬਿਆਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਟ ਬਣਾਓ ਐਪਲੀਕੇਸ਼ਨ ਬਣਾ ਕੇ ਉਹਨਾਂ ਦਾ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰ ਲੈ ਕੇ ਉਹਨਾਂ ਦੇ ਪਿਸ਼ੋਕਰ ਦਾ ਸਾਈਨ ਕਰਵਾਏ ਜਾਣਾ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਪ੍ਰਿਆਰ ਗਿਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਘਮਣਕਲਾ ਪਿੰਡ ਦੀ ਗੱਲ ਹੀ ਰਾਜਮਿਸਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਕੋਠੇ ਦੇ ਉੱਪਰ ਦਬਸਤੋਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਨਹੀਂ ਹੋਈ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜੇ ਉਹਨਾਂ ਦੇ ਘਰ ਤੇ ਇਹਨਾਂ ਨੂੰ ਆਵਾਜ਼ ਦਿੱਤੀ ਕਿ ਹਾਦਸੇ ਵਾਲੀ ਦੇ ਵਿੱਚ ਕੰਮ ਹੋ ਗਿਆ ਵਾ ਤੇ ਆ ਕੇ ਥੱਲੇ ਛਡਾ ਦੀ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਘੁੱਟ ਰਹੇ ਸੀ ਲਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਹਾਂਜੀ ਇਹਨਾਂ ਨੂੰ ਛਡਾਇਆ ਫਿਰਹੀ ਛਡਾ ਕੇ ਇਹਨਾਂ ਨੂੰ ਸਭਾ ਜੀ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲ ਤੇ ਬੇਹੋਸ਼ ਹੋ ਗਏ ਸੀ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਸ ਵੇਲੇ ਭੱਜ ਗਏ ਬਾਅਦ ਵਿੱਚ ਫਿਰ ਅਹੀ ਮਤਲਬ ਲਾਗੇ ਜਿੰਨੇ ਵੀ ਜਾਣੇ ਸਾਰੇਆਂ ਨੂੰ ਦੱਸਿਆ ਲਗਵਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਤੇ ਯਾ ਉਹ ਅਹੀ ਤੇ ਕੰਮ ਕਰਨਦੇ ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲਾਗੇ ਆਪਣੇ ਠੇਕੇ ਵਾਲੇ ਭਾਜੀ ਆ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਈ ਥੋੜਾ ਜਿਹਾ ਹੌਦ ਦੇ ਵਿੱਚ ਆਏ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਵੀ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਓਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤ ਪਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਨਾਲ ਕੋਈ ਝਗੜਾ ਆ ਮਾਰਕਟਾਈ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀਰ ਜੀ ਸਿਟੀ ਮਿਸ ਸਾਹਾਨੂੰ ਨਹੀਂ ਹੋਣਾ ਕੋਈ ਪੇਸ਼ ਕੀਤੀ ਜਿਵੇਂ ਐਸ ਐਸ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ ਉਹ ਜਾ ਕੇ ਦੇਖ ਰਹੇ ਮੌਕੇ ਤੇ